ਤਰਨਤਾਰਨ ਜਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਨੇ ਆਪਣੀ ਜਿੱਤ ਪੱਕੀ ਕਰ ਲਈ ਹੈ। ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚ ਹੁਣ ਵੱਡੇ ਵੱਡੇ ਲੀਡਰ ਪਹੁੰਚਣੇ ਸ਼ੁਰੂ ਹੋ ਗਏ ਨੇ। ਜਸ਼ਨ ਦਾ ਮਾਹੌਲ ਜਿਹੜਾ ਆਮ ਆਦਮੀ ਪਾਰਟੀ ਦੇ ਦਫ਼ਤਰ ਸ਼ੁਰੂ ਹੋ ਗਿਆ ਹੈ। ਲੇਕਿਨ ਅਕਾਲੀ ਦਲ ਦੇ ਚਿਹਰੇ ਤੇ ਵੀ ਖੁਸ਼ੀ ਆਈ ਹੈ। ਦੋ ਹਜ਼ਾਰ ਸਤਾਰਾਂ ਤੋਂ ਬਾਅਦ ਪਹਿਲੀ ਵਾਰ ਹੈ ਕਿ ਅਕਾਲੀ ਦਲ ਦੂਜੇ ਨੰਬਰ ਤੇ ਹੈ ਔਰ ਅਕਾਲੀ ਦਲ ਦੇ ਲੀਡਰ ਬੇਹੱਦ ਖੁਸ਼ ਨੇ, ਕਿਉਂਕਿ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਅਕਾਲੀ ਦਲ ਦੇ ਚਿਹਰੇ ਤੇ ਖੁਸ਼ੀ ਆਈ ਹੈ। ਤਾਂ ਉੱਥੇ ਹੀ ਕਾਂਗਰਸ ਦੇ ਲਈ ਖਤਰੇ ਦੀ ਘੰਟੀ ਹੈ ਤਰਨਤਾਰਨ ਜਿਮਨੀ ਚੋਣ, ਕਿਉਂਕਿ ਕਾਂਗਰਸ ਦੇ ਲੀਡਰਾਂ ਦੇ ਜਿਹੜੇ ਬਿਆਨ ਸਾਹਮਣੇ ਆਏ, ਉਹ ਉਹ ਵਜ੍ਹਾ ਰਹੀ ਜਾਂ ਪੰਥਕ ਸੀਟ ਵਜ੍ਹਾ ਰਹੀ, ਇਹ ਮੰਥਨ ਕਰਨ ਦੀ ਲੋੜ ਹੈ ਕਾਂਗਰਸ ਦੇ ਲੀਡਰਾਂ ਨੂੰ। ਲੇਕਿਨ ਆਮ ਆਦਮੀ ਪਾਰਟੀ ਇੱਕ ਵਾਰ ਫਿਰ ਇਹ ਸੀਟ ਜਿਹੜੀ ਹੈ ਉਹ ਜਿੱਤਦੀ ਹੋਈ ਨਜ਼ਰ ਆ ਰਹੀ ਹੈ। ਦਸ ਹਜ਼ਾਰ ਦੇ ਕਰੀਬ ਜਿਹੜੀ ਲੀਡ ਹੈ ਉਹ ਇਸ ਵੇਲੇ ਹੋ ਗਈ ਹੈ। ਮੇਰੇ ਨਾਲ ਨਰਿੰਦਰ ਨੇ। ਨਰਿੰਦਰ, ਕੀ ਅਪਡੇਟ ਹੈ? ਗਿਆਰ੍ਹਵੇਂ ਰਾਉਂਡ ਤੱਕ ਕਿੱਥੇ ਕੀ ਪੋਜੀਸ਼ਨ ਹੈ?
ਦੇਖੋ, ਤਿੰਨ ਰਾਉਂਡ ਤੋਂ ਬਾਅਦ ਲਗਾਤਾਰ ਆਮ ਆਦਮੀ ਪਾਰਟੀ ਲੀਡ ਕਰਦੀ ਹੋਈ ਨਜ਼ਰ ਆ ਰਹੀ ਹੈ। ਹਰਮੀਤ ਸਿੰਘ ਸੰਧੂ ਨੇ ਜਿਹੜੇ, ਉਹਨਾਂ ਨੂੰ ਹੁਣ ਤੱਕ ਉਨੱਤੀ ਹਜ਼ਾਰ ਨੌਂ ਸੌ ਪੈਂਹਠ ਵੋਟਾਂ ਹਾਸਲ ਹੋਈਆਂ ਨੇ। ਦੂਜੇ ਨੰਬਰ ਤੇ ਅਕਾਲੀ ਦਲ ਦੀ ਉਮੀਦਵਾਰ ਨੇ ਸੁਖਵਿੰਦਰ ਕੌਰ ਰੰਧਾਵਾ, ਜਿਨ੍ਹਾਂ ਨੂੰ ਵੀਹ ਹਜ਼ਾਰ ਅੱਠ ਸੌ ਤੇਈ, ਔਰ ਤੀਜੇ ਨੰਬਰ ਤੇ ਨੇ ਮਨਦੀਪ ਸਿੰਘ ਖਾਲਸਾ, ਜਿਨ੍ਹਾਂ ਨੂੰ ਹੁਣ ਤੱਕ ਤੇਰਾਂ ਹਜ਼ਾਰ ਇੱਕ ਸੌ ਬਿਆਲੀ ਵੋਟਾਂ ਹਾਸਲ ਹੋਈਆਂ ਨੇ। ਹਾਲਾਂਕਿ ਇਹਨਾਂ ਦਾ ਇੱਕ ਬਿਆਨ ਵੀ ਸਾਹਮਣੇ ਆਇਆ ਕਿ ਮੈਂ ਚੜ੍ਹਦੀ ਕਲਾ ਦੇ ਵਿੱਚ ਹਾਂ, ਜੇਕਰ ਪੰਥਕ ਧਿਰਾਂ ਇਕੱਠੀਆਂ ਹੁੰਦੀਆਂ ਤਾਂ ਸਾਡੀ ਜਿੱਤ ਹੁੰਦੀ। ਚੌਥੇ ਨੰਬਰ ਤੇ ਨੇ ਕਾਂਗਰਸ ਦੇ ਕਰਨਵੀਰ, ਜਿਨ੍ਹਾਂ ਨੂੰ ਹੁਣ ਤੱਕ ਦਸ ਹਜ਼ਾਰ ਚਾਰ ਸੌ ਪਚੱਤਰ ਵੋਟਾਂ ਹਾਸਲ ਹੋਈਆਂ ਨੇ। ਪੰਜਵੇਂ ਨੰਬਰ ਤੇ ਹਰਜੀਤ ਸਿੰਘ ਸੰਧੂ ਨੇ ਬੀਜੇਪੀ ਦੇ, ਜਿਨ੍ਹਾਂ ਨੂੰ ਚਾਰ ਹਜ਼ਾਰ ਦੋ ਸੌ ਸੋਲਾਂ ਵੋਟਾਂ ਹਾਸਲ ਹੋਈਆਂ ਨੇ। ਜੇ ਮਾਰਜਨ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਇਕਾਨਵੇਂ ਸੌ ਬਿਆਲੀ ਵੋਟਾਂ ਦੇ ਫਰਕ ਦੇ ਨਾਲ ਪੰਕਜ ਅੱਗੇ ਜਾ ਰਹੇ ਨੇ।
ਦੇਖੋ, ਇਹ ਇਲੈਕਸ਼ਨ ਨੂੰ ਕਈ ਤਰੀਕੇ ਦੇ ਨਾਲ ਦੇਖਣ ਦੀ ਲੋੜ ਹੈ, ਕਿਉਂਕਿ ਦੋ ਹਜ਼ਾਰ ਸਤਾਈ ਦੀ ਤਿਆਰੀ ਦੇ ਵਿੱਚ ਹਰੇਕ ਪਾਰਟੀ ਲੱਗੀ ਹੈ। ਕਾਂਗਰਸ ਮਨਦੀਪ ਸਿੰਘ ਤੋਂ ਪਿੱਛੇ ਹੈ, ਯਾਨੀ ਕਿ ਕਾਂਗਰਸ ਦੇ ਵਿੱਚ ਸਭ ਕੁਝ ਠੀਕ ਠਾਕ ਨਹੀਂ ਚੱਲ ਰਿਹਾ। ਕਾਂਗਰਸ ਦੇ ਕੈਂਡੀਡੇਟ ਦੇ ਚਯਨ ਨੂੰ ਲੈ ਕੇ ਵੀ ਚਰਚਾ ਹੋਈ ਸੀ ਕਿ ਢਿੱਲਾ ਕੈਂਡੀਡੇਟ ਜਿਹੜਾ ਮੈਦਾਨ ਦੇ ਵਿੱਚ ਉਤਰਿਆ ਹੈ। ਲੇਕਿਨ ਇਸ ਦੇ ਨਾਲ ਨਾਲ ਬੀਜੇਪੀ ਨੂੰ ਵੀ ਸੋਚਣ ਦੀ ਲੋੜ ਹੈ ਕਿ ਪੰਜਾਬ 'ਚ ਬੀਜੇਪੀ ਦਾ ਕੁਝ ਨਹੀਂ ਬਣ ਰਿਹਾ। ਰਵਨੀਤ ਸਿੰਘ ਬਿੱਟੂ ਪ੍ਰਚਾਰ ਕਰਨ ਦੇ ਲਈ ਆਏ, ਅ, ਇਸ ਤੋਂ ਇਲਾਵਾ ਹਰਿਆਣਾ ਸੀਐਮ ਪ੍ਰਚਾਰ ਕਰਨ ਦੇ ਲਈ ਆਏ, ਕਈ ਸਾਰੇ ਵੱਡੇ ਚਿਹਰੇ ਉੱਥੇ ਦੇਖਣ ਨੂੰ ਮਿਲੇ, ਲੇਕਿਨ ਬੀਜੇਪੀ ਇਸ ਵੇਲੇ ਜ਼ਮਾਨਤ ਜ਼ਬਤ ਕਰਾ ਰਹੀ ਹੈ ਆਪਣੀ। ਲੇਕਿਨ ਇਸ ਦੇ ਨਾਲ ਨਾਲ ਕਾਂਗਰਸ ਕਿਉਂ ਪਿਛੜ ਰਹੀ ਹੈ? ਕਾਂਗਰਸ ਨੂੰ ਲੋਕ ਕਿਉਂ ਨਹੀਂ ਪਸੰਦ ਕਰ ਰਹੇ? ਔਰ ਸੁਖਬੀਰ ਸਿੰਘ ਬਾਦਲ ਨੂੰ ਹੜ੍ਹਾਂ ਦੇ ਵਿੱਚ ਜਿਸ ਤਰੀਕੇ ਨਾਲ ਲੋਕਾਂ 'ਚ ਵਿਚਰੇ ਨੇ, ਤਾਂ ਸੁਖਬੀਰ ਬਾਦਲ ਤੇ ਅਕਾਲੀ ਦਲ ਨੂੰ ਇਹ ਫਾਇਦਾ ਹੋਇਆ ਹੈ, ਪੰਥਕ ਸੀਟ ਦਾ ਫਾਇਦਾ ਹੋਇਆ ਹੈ। ਮਨਦੀਪ ਸਿੰਘ ਇਸ ਗੱਲ ਦਾ ਜ਼ਿਕਰ ਕਰ ਰਹੇ ਨੇ, ਕਹਿੰਦੇ ਕਿ ਜੇਕਰ ਮੈਂ ਇਲੈਕਸ਼ਨ ਨਾ ਲੜਦਾ ਤਾਂ ਅਕਾਲੀ ਦਲ ਇੱਥੋਂ ਜਿੱਤ ਸਕਦਾ ਸੀ। ਕਹਿੰਦੇ ਕਿ ਸਾਰੀ ਪੰਥਕ ਧਿਰਾਂ ਨੂੰ ਇਕੱਠੇ ਹੋਣ ਦੀ ਲੋੜ ਹੈ ਦੋ ਹਜ਼ਾਰ ਸਤਾਈ ਤੋਂ ਪਹਿਲਾਂ। ਤਾਂ ਕੀ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਸਾਰੀ ਪੰਥਕ ਧਿਰਾਂ ਇਕੱਠੇ ਹੋਣਗੀਆਂ?